ਆਹ ਅਸੀਂ ਬਾਈ ਇੱਕ ਪਿੰਡ 'ਚ ਪਹੁੰਚੇ ਸੀਗੇ। ਇੱਥੇ ਨਾ ਬਾਰਾਂ ਦੇ ਵਿੱਚ ਲੋਕਾਂ ਨੇ ਵੀ ਇਹ ਨੀਲ ਵਾਲੀਆਂ ਬੋਤਲਾਂ ਟੰਗੀਆਂ ਹੋਈਆਂ ਨੇ, ਢੱਕਣ ਖੁੱਲੇ ਨੇ, ਕੱਲੇ ਕੱਲੇ ਬਾਰ ਤੇ ਆ। ਦੇਖੋ ਇਹਦਾ ਕੀ ਕਾਰਨ ਹੋ ਸਕਦਾ। ਉਹ ਗਲੀ 'ਚ ਵੀ ਹੈ ਸਾਹਮਣੇ, ਆਹ ਦੇਖੋ ਇੱਧਰ ਵੀ ਹੈ, ਇੱਧਰ ਵੀ ਹੈ। ਇਹਦਾ ਕੀ ਕਾਰਨ ਹੋ ਸਕਦਾ ਬਈ, ਤੁਸੀਂ ਦੱਸੋ ਇਹ ਕੀ ਕਾਰਨ ਹੈ ਜੀ, ਕਾਹਤੋਂ ਟੰਗੀਆਂ ਨੇ ਇਹ ਨੀਲ ਦੀਆਂ ਬੋਤਲਾਂ?
ਤੈਨੂੰ ਦੱਸਿਆ ਨਹੀਂ ਹੈਗਾ।
ਹੁਣ ਦੱਸ ਦਿਓ ਦੁਬਾਰੇ ਵੀਡੀਓ ਤੇ।
ਵੀ ਕੁ- ਕੁੱਤੇ ਗੰਦਗੀ ਕਰਨੋਂ ਹਟ ਜਾਣਗੇ।
ਇਹਦੇ ਨਾਲ ਪੱਕਾ ਹੱਲ ਹੈ?
ਪੱਕਾ ਹੱਲ ਹੈ।
ਅੱਛਾ, ਜਮਾ ਨਹੀਂ ਰਹਿੰਦੇ ਹੈਗੇ।
ਬਿਲਕੁਲ, ਇਹ ਦਿਖਿਆ ਦੇ ਕੋਈ।
ਹਾਂ, ਹੈਗਾ ਤਾਂ ਸਾਫ਼ ਹੈ ਜਮਾ ਚੌਂਕ।
ਨਹੀਂ।
ਇਹ ਗਲੀ ਬਈ ਦੁਬਾਰੇ ਨਵੀਂ ਬਣੀ ਸੀਗੀ। ਹਾਂ, ਨਵੀਂ ਬਣੀ ਸੀ।
ਨਵੀਂ ਹੋਈ ਸੀ।
ਨਹੀਂ।
ਤੇ ਇਹ ਕਹਿੰਦੇ ਵੀ ਕੁੱਤੇ ਬਾਹਲਾ ਗੰਦ ਕਰਦੇ ਸੀਗੇ। ਇਹਨਾਂ ਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਨੀਲ ਦੀਆਂ ਬੋਤਲਾਂ ਟੰਗ ਦਿਓ। ਆਹ ਦੇਖੋ,
ਯਾ ਇਸਕੀ ਬੀਬੀ ਨੇ ਖੋਜ ਕੱਢੀ ਹੈ।
ਇਹਦੀ ਬੀਬੀ ਨੇ ਕੱਢੀ।
ਹਾਂ, ਤੈਨੂੰ ਮੈਂ ਗੱਲ ਦੱਸਾਂ।
ਸਹੀ ਗੱਲ ਹੈ, ਕੱਲੇ ਕੱਲੇ ਬਾਹਰ ਤੇ ਟੰਗ ਰਹੀ ਹੈ ਨਾ।
ਹਾਂ।
ਸਾਰੇ ਕੀ ਉਧਰ ਢੱਕਣ ਖੁੱਲੇ ਚਾਹੀਦੇ ਨੇ ਵੈਸੇ ਇਹਦੇ।
ਹੂੰ, ਆ ਗਲੀ 'ਚ ਵੀ ਹੈ। ਜੇ ਬਈ ਤੁਹਾਡੀ ਵੀ ਗਲੀ 'ਚ ਕੁੱਤੇ ਗੰਦ ਕਰਦੇ ਤਾਂ ਆਹ ਨੀਲ ਦੀਆਂ ਬੋਤਲਾਂ ਟੰਗ ਸਕਦੇ।
ਹਾਂ।